ਮੈਂ ਸਲੂਟ ਪੰਜਾਬੀਅਤ ਸੁਸਾਇਟੀ ਤੋਂ।
ਮੈਡਮ, ਅੱਜ ਜੋ ਤੁਸੀਂ ਅੱਜ ਉਪਰਾਲਾ ਕੀਤਾ, ਉਹਦੇ ਬਾਰੇ ਮਾੜਾ ਵੇਰਵਾ ਦੇ ਦਿਓ। ਇੱਕ ਮਿੰਟ ਜੀ।
ਵੂਮਨ ਡੇ ਦੇ ਵਾਸਤੇ ਜੋ ਅਸੀਂ ਕੀਤਾ ਹੈ, ਔਰਤਾਂ ਨੂੰ ਇੱਕ ਅਵੇਅਰਨੈਸ ਦਿੱਤੀ ਗਈ ਹੈ ਕਿ ਕਿਵੇਂ ਇੱਕ ਔਰਤ ਦੇ ਵਿੱਚ ਪੋਟੈਂਸ਼ੀਅਲ ਹੈ, ਕਿਵੇਂ ਉਹ ਆਪਣੇ ਜੋ ਹੱਕ ਹੈ ਉਹਨਾਂ ਦੇ ਨਾਲ ਆਪਣੇ ਆਪ ਨੂੰ ਅੱਗੇ ਵਧਾ ਸਕਦੀ ਹੈ। ਤੇ ਉਹਦੇ ਵਿੱਚ ਇਹ ਵੀ ਆਪਾਂ ਕੋਸ਼ਿਸ਼ ਕੀਤੀ ਹੈ ਕਿ ਬਾਕੀ ਦੇ ਪਿੰਡਾਂ ਨੂੰ ਸੁਨੇਹਾ ਦੇ ਸਕੀਏ ਕਿ ਸਲੂਟ ਪੰਜਾਬੀਅਤ ਸੁਸਾਇਟੀ ਸਾਡੇ ਜੋ ਕੰਮ ਹੈਗੇ ਆ, ਕੰਪਿਊਟਰ ਫ੍ਰੀ ਆਫ ਕਾਸਟ ਸਿਖਾਉਂਦੇ ਆ ਐਂਡ ਉਸ ਤੋਂ ਇਲਾਵਾ ਕੰਮ ਦਾ ਕੰਮ ਫ੍ਰੀ ਆਫ ਕਾਸਟ ਸਿਖਾਉਂਦੇ ਹਾਂ। ਸਾਡਾ ਪੰਜਾਬ ਅੱਗੇ ਵਧ ਸਕੇ, ਨਸ਼ਾ ਮੁਕਤ ਪੰਜਾਬ ਹੋ ਸਕੇ, ਕੋਈ ਵੀ ਬੱਚਾ ਡਿਪਰੈਸ਼ਨ 'ਚ ਨਾ ਆਵੇ।
ਮੈਡਮ, ਇੱਦਾਂ ਦੇ ਉਪਰਾਲੇ ਅੱਗੇ ਵੀ ਕਦੇ?
ਹਾਂਜੀ, ਪਹਿਲਾਂ ਹੀ ਸਾਡੇ ਉਪਰਾਲੇ ਚੱਲਦੇ ਆ। ਐਕਚੁਅਲੀ ਆਲਮੋਸਟ 1500 ਲੇਡੀਜ਼ ਸਾਡੇ
ਠੀਕ, thank you. ਸਾਕੀ ਸਾਹਿਬ, ਅੱਜ ਤੁਸੀਂ ਇੱਥੇ ਕੁੱਕੜ ਪਿੰਡ ਪਹੁੰਚੇ ਹੋ ਪ੍ਰੋਗਰਾਮ ਸਮਾਗਮ ਤੇ, ਉਹ ਮਾੜਾ ਵੇਰਵਾ।
ਜੈ ਭੀਮ, ਜੈ ਭਾਰਤ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ ਅੱਜ ਇਹ ਜੋ International Women's Day ਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਹਰ ਗਲੀ, ਹਰ ਕਸਬੇ, ਹਰ ਸ਼ਹਿਰ ਦੇ ਵਿੱਚ, ਉਹ ਬਹੁਤ ਹੀ ਵੱਡੀ ਚੀਜ਼ ਹੈ। ਤੇ ਪਰਮ ਪੂਜਨੀਯ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੇ ਮੁਤਾਬਕ ਜਿਹੜੀਆਂ ਚੀਜ਼ਾਂ ਮੇਰੇ ਦੇਸ਼ ਭਾਰਤ ਦੇ ਵਿੱਚ ਪਹੁੰਚਾਈਆਂ ਜਾ ਰਹੀਆਂ ਨੇ, ਚਾਹੇ ਉਹ ਥੋੜ੍ਹੀ ਮਾਤਰਾ ਦੇ ਵਿੱਚ ਨੇ, ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਮੈਂ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਜੋ ਕੁੱਕੜ ਪਿੰਡ ਦੇ ਵਿੱਚ, ਮੇਰੇ ਹਲਕੇ ਜਲੰਧਰ ਦੇ ਵਿੱਚ ਜੋ ਪ੍ਰੋਗਰਾਮ ਕੀਤਾ ਗਿਆ, ਸੈਮੀਨਾਰ ਕੀਤਾ ਗਿਆ, ਇਹ ਬੱਚਿਆਂ ਨੂੰ ਨਸ਼ਾ ਮੁਕਤ ਸਮਾਜ ਸਿਰਜਣ ਦੇ ਲਈ, ਪੜ੍ਹਾਈ ਦੇ ਨਾਲ ਜੋੜਨ ਦੇ ਲਈ ਤੇ ਆਪਣੇ ਕਿੱਤੇ ਨੂੰ ਹੋਰ ਇੱਕ ਚੰਗੀ ਜਗ੍ਹਾ ਤੱਕ ਲੈ ਕੇ ਜਾਣ ਦੇ ਲਈ ਕੀਤਾ ਗਿਆ। ਇਸ ਦੇ ਵਿੱਚ ਬੱਚਿਆਂ ਨੂੰ free computer education, English speaking courses ਤੇ ਨਾਲ ਹੀ ਨਾਲ ਐਮਬਰੋਇਡਰੀ ਦੇ ਗੁਣ ਵੀ ਦਿੱਤੇ ਜਾ ਰਹੇ ਨੇ। ਤੇ ਸਲੂਟ ਪੰਜਾਬੀਅਤ ਸੁਸਾਇਟੀ ਨੂੰ ਮੈਂ ਦਿਲ ਤੋਂ ਸਲੂਟ ਕਰਦਾ, ਉਹਨਾਂ ਦਾ ਮਾਣ ਕਰਦਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦਾ ਕਿ ਜਿਹੜਾ ਉਹਨਾਂ ਨੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਸੰਸਥਾ ਨੂੰ ਖੋਲ੍ਹ ਕੇ, ਓਕੇ, ਸੰਸਥਾ ਦੇ ਨਾਲ ਇੱਕਮਿਕ ਹੋ ਕੇ, ਓਕੇ ਜੀ, ਇਸ ਪਿੰਡ ਕੁੱਕੜ ਦੇ ਵਿੱਚ ਵੀ ਆ ਕੇ ਆਪਣਾ ਇੱਕ ਇੰਸਟੀਚਿਊਟ ਖੋਲ੍ਹਿਆ। ਤੇ ਮੇਰੇ ਵੱਲੋਂ ਸਾਰੀਆਂ ਵਿਸ਼ਵ ਦੀਆਂ ਮਹਿਲਾਵਾਂ ਨੂੰ ਹੈਪੀ ਵੂਮਨਸ ਡੇ।
ਸਰ, ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਸਰਟੀਫਿਕੇਟਸ ਤੇ ਮੈਡਲ ਦਿੱਤੇ ਗਏ ਨੇ ਤੇ ਉਹ ਸਾਰਾ ਕੁਝ ਮੇਰੇ ਟੀਵੀ ਸ਼ੋਅ ਦੇ ਮਾਧਿਅਮ ਰਾਹੀਂ ਕੀਤਾ ਗਿਆ। ਤੇ ਨਾਲ ਹੀ ਨਾਲ ਮੇਰੀ ਸੁਸਾਇਟੀ, ਜੋ ਕਿ ਪਰਮ ਪੂਜਨੀਯ ਡਾਕਟਰ ਭੀਮ ਰਾਓ ਜੀ ਦੇ ਨਾਮ ਤੇ ਯੂਥ ਐਜੂਕੇਸ਼ਨਲ ਚੱਲ ਰਹੀ ਹੈ, ਉਸ ਦੇ ਮੁਤਾਬਕ ਇਹ ਸਾਰੀਆਂ ਦਿਸ਼ਾ ਨਿਰਦੇਸ਼ਤਾ ਬੱਚਿਆਂ ਨੂੰ ਅਸੀਂ ਦਿੱਤੀਆਂ ਨੇ, ਤਾਂ ਕਿ ਬੱਚੇ ਨਸ਼ਾ ਮੁਕਤ ਸਮਾਜ ਸੁਧਾਰਨ ਤੇ ਨਾਲ ਹੀ ਨਾਲ ਆਪਣੀ ਪੜ੍ਹਾਈ ਦੇ ਨਾਲ ਜੁੜ ਕੇ ਸਮਾਜ ਵਿੱਚ ਆਪਣਾ ਹੌਸਲਾ ਬੁਲੰਦ ਕਰਨ।
ਓਕੇ ਜੀ।
ਜੈ ਭੀਮ।
ਓਕੇ ਜੀ।